ਭਰਾਓ ਲੈ ਗਏ ਜੋ ਨੱਪ ਕੇ, ਤਗੜੇ ਹੋ ਜਾਓ ਤਗੜੇ, ਲੈ ਗਏ ਜੋ ਨੱਪ ਕੇ ਭਰਾਓ, ਤਗੜੇ ਹੋ ਜਾਓ, ਤਗੜੇ ਹੋ ਜਾਓ ਭਰਾਓ। ਭਰਾਓ ਮਹਿਦੀਪੁਰ ਵਾਲਾ ਬੰਨ ਟੁੱਟਾ ਤੇ ਸੰਗਤ ਬਹੁਤ ਆ ਗਈ, ਲਾਗੇ ਬੰਨਿਓ ਸਾਰੇ ਹੀ ਆ ਗਏ ਭਰਾਓ। ਤੇ ਲੈ ਗਏ ਨੱਪ ਕੇ। ਫੌਜੀ ਭਰਾ ਵੀ ਲੱਗੇ ਸਾਡੇ ਵਾਧੂ, ਇਵੇਂ ਕਿਉਂ ਆਖੇ ਗਏ। ਸੈਂਟਰ ਮਹਿਕਮਾ ਵੀ ਲੱਗਾ, ਜਿਹਦੇ ਚਾਹੇ ਹੱਦ ਆ, ਸਾਰੇ ਹੀ ਭਰਾਓ ਆਏ। ਸ਼ਾਬਾਸ਼ ਏ। ਧੰਨ ਭਾਗ ਭਰਾਓ ਤੁਹਾਡੇ ਜਿਹੜੇ ਆਏ ਜੋ। ਆ ਖੇਮਕਰਨ ਦਾ ਸਿੰਘ ਵੀ, ਫੌਜੀ ਭਰਾ ਵੀ, ਲਾਗੇ ਲਾਗੇ ਪਿੰਡ ਆ, ਉਹ ਬੰਨੇ ਜ਼ਿਆਦੇ ਆ ਗਏ, ਪਰਲਾ ਬੰਨੇ ਪਿੰਡ ਵੱਲੋਂ ਹੀ ਆਉਂਦੇ। ਉਧਰ ਤੋੜੇ ਵੀ ਭਰਾ ਵਾਧੂ ਲਿਆਏ ਆ, ਖਾਣ ਪੀਣ ਲਈ ਚੀਜ਼ਾਂ ਵੀ ਲਿਆਇਆ ਉਹ ਬੰਨਾ ਪਿੰਡ ਵਾਲਾ ਨਾ। ਧੰਨ ਭਾਗ ਤੁਹਾਡੇ ਭਰਾਓ। ਕੋਈ ਛਾਪੇ ਵੜ ਵੜ ਆ ਸੰਗਤ ਲਈ ਆਉਂਦੀ ਇੱਧਰ, ਇਹਨਾਂ ਇੰਜਣ ਚੁੱਕਿਆ ਸਿਰ ਤੇ ਇੱਧਰ, ਇਹ ਛਾਪੇ ਵੜ ਵੜ ਭਰਾ ਲਈ ਆਉਂਦੇ ਨੇ। ਤੇ ਰਾਹ ਇਹਨੂੰ ਪਾਤਾਲ ਨਾਲ ਨੂੰ ਪਾਣੀ ਪਾਣੀ। ਤੇ ਆਹ ਭਰਾ ਖਿੱਚੀ ਤੁਰੇ ਆਉਂਦੇ ਆ, ਸ਼ਾਬਾਸ਼ ਏ ਇਹਨਾਂ ਦੇ, ਅਗਲਿਆਂ ਇੰਜਣ ਹੀ ਸਿਰ ਤੇ ਰੱਖਿਆ ਹੋਵੇ, ਤੇ ਆਰਾ ਹੀ ਰੱਖਿਆ ਜੋ ਉਹਨਾਂ ਨੇ। ਧੰਨ ਭਾਗ ਭਰਾਓ ਤੁਹਾਡੇ, ਸ਼ਾਬਾਸ਼ ਏ।